ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ ਜੀ। ਬੱਤੀਆਂ ਢਲ ਚੁੱਕੀਆਂ ਸਨ। ਚੰਨ ਕਿੱਥੋਂ ਚੜ੍ਹ ਕੇ ਕਿੱਥੇ ਚਲਾ ਗਿਆ ਸੀ। ਸ਼ਾਇਦ ਰਾਤ ਅੱਧਿਓਂ ਵੱਧ ਬੀਤ ਚੁੱਕੀ ਸੀ। ਚੰਨ ਚਾਨਣੀ ਰਾਤ ਵਿੱਚ ਚਮਕਦਾ ਕੋਈ ਕੋਈ ਤਾਰਾ ਤੇ ਤਾਰਿਆਂ ਤੇ ਘੁੰਮਦੀ ਹੋਈ ਥਿਰਕਦੀ ਨਜ਼ਰ। ਹਜ਼ਾਰਾਂ ਯਤਨ ਕਰਨ ਤੇ ਵੀ ਉਹਦੀ ਅੱਖ ਨਹੀਂ ਸੀ ਲੱਗੀ। ਲੋਹੜੇ ਦੀ ਗਰਮੀ 'ਚ ਪੂਰੇ ਦਾ ਕੋਈ ਕੋਈ ਸਾਹ ਆਉਂਦਾ, ਫਿਰ ਵੀ ਕਦੇ ਸੌਂਦੀ ਕਦੇ ਜਾਗਦੀ ਜੀਤੋ ਆਪਣੇ ਸਿਰ ਦੇ ਸਾਈਂ ਨੂੰ ਪੱਖਾ ਝੱਲਦੀ ਰਹੀ। ਬਿੱਕਰ ਨੇ ਪਾਸਾ ਪਰਤਦਿਆਂ ਇੱਕ ਵਾਰ ਜੀਤੋ ਨੂੰ ਸੌਣ ਲਈ ਵੀ ਕਿਹਾ ਤੇ ਆਪ ਵੀ ਅੱਖ ਲਾਉਣ ਦਾ ਯਤਨ ਕਰਨ ਲੱਗ ਪਿਆ, ਪਰ ਨੀਂਦ ਤਾਂ ਜਿਵੇਂ ਉਸ ਤੋਂ ਕੋਹਾਂ ਦੂਰ ਹੋਵੇ। ਉਹ ਮਨ ਹੀ ਮਨ ਬੜਾ ਕੁਝ ਸੋਚਦਾ ਰਿਹਾ ਤੇ ਬੀਤੀਆਂ ਘਟਨਾਵਾਂ ਨੂੰ ਇੱਕ ਇੱਕ ਕਰਕੇ ਯਾਦ ਵੀ ਕਰਦਾ ਰਿਹਾ। ਹਜੇ ਉਹ ਛੋਟਾ ਹੀ ਸੀ, ਉਹਦਾ ਬਾਪ ਮਰ ਗਿਆ। 11 ਸਾਲ ਦੀ ਉਮਰ ਸੀ ਸਾਰੀ। ਹੁਣ ਤਾਂ ਉਹਨੂੰ ਬਾਪੂ ਦਾ ਚਿਹਰਾ ਵੀ ਯਾਦ ਨਹੀਂ ਸੀ। ਕਦੇ-ਕਦੇ ਉਹਦੀ ਮਾਂ ਦੱਸਦੀ ਹੁੰਦੀ ਸੀ ਕਿ ਤੇਰੇ ਬਾਪੂ ਨੂੰ ਕੋਈ ਅਵੱਲਾ ਰੋਗ ਸੀ, ਬਥੇਰਾ ਇਲਾਜ ਕਰਾਇਆ ਪਰ ਰਤਾ ਮੋੜ ਨਾ ਪਿਆ। ਘਰ ਖੋਖਲਾ ਹੋ ਗਿਆ, ਜ਼ਮੀਨ ਵੀ ਥੋੜ੍ਹੀ ਬਹੁਤੀ ਧਰੀ ਗਈ, ਪਰ ਪਤਾ ਨਹੀਂ ਉਹਨੇ ਕਿਸੇ ਦਾ ਕੀ ਮਾੜਾ ਕੀਤਾ ਸੀ, ਦਿਨਾਂ 'ਚ ਹੀ ਬੀਤ ਗਿਆ। ਇਹ ਤੋਂ ਵੱਧ ਮਾਂ ਨੇ ਕਦੇ ਕੁਝ ਨਹੀਂ ਦੱਸਿਆ, ਪਰ ਉਹ ਜਾਣਦਾ ਸੀ ਕਿ ਕਿਵੇਂ ਉਹਦੀ ਮਾਂ ਨੇ ਔਖੀ ਹੋ ਹੋ ਕੇ ਘਰ ਦਾ ਗੱਡਾ ਖਿੱਚਿਆ। ਉਹਨੇ ਤਾਂ ਕਦੇ ਕਿਸੇ ਨੂੰ ਬਾਜ਼ਾਰੋਂ ਸੌਦਾ ਲਿਆਉਣ ਲਈ ਵੀ ਨਹੀਂ ਸੀ ਕਿਹਾ ਤੇ ਨਾ ਹੀ ਕਦੇ ਕਿਸੇ ਨੂੰ ਕੱਖ ਪੱਠਾ ਲਿਆਉਣ ਲਈ ਕਿਹਾ ਸੀ। ਤੇ ਉਹ ਜਾਣਦਾ ਸੀ ਕਿ ਕੱਲੀ ਕਾਰੀ ਜਾਨ ਨੂੰ ਜਣਾ ਖਣਾ ਹੀ ਧਲਾ ਦਿੰਦਾ ਹੈ। ਉਹ ਤਾਂ ਇਸ ਗੱਲ ਤੋਂ ਵੀ ਡਰਦੀ ਸੀ ਕਿ 5 ਏਕੜ ਜ਼ਮੀਨ ਪਿੱਛੇ ਸ਼ਰੀਕ ਕਿਤੇ ਉਹਦੇ ਕੱਲਮ-ਕੱਲੇ ਪੁੱਤ ਨੂੰ ਕੋਈ ਨੁਕਸਾਨ ਹੀ ਨਾ ਪਹੁੰਚਾ ਦੇਣ। ਸਮੇਂ ਦੇ ਨਾਲ-ਨਾਲ ਬਿੱਕਰ ਵੱਡਾ ਹੁੰਦਾ ਗਿਆ। ਫਿਰ ਉਹਨੇ ਵੀ ਆਪਣੀ ਮਾਂ ਨਾਲ ਘਰ ਦਾ ਬੋਝ ਢੋਣਾ ਸ਼ੁਰੂ ਕਰਤਾ। ਇੱਕ ਦਿਨ ਉਹ ਆਪਣੀ ਮਾਂ ਨੂੰ ਪੂਰੀ ਤਰ੍ਹਾਂ ਸੁਰਖਰੂ ਕਰਕੇ ਘਰ ਦਾ ਸਾਰਾ ਬੋਝ ਆਪਣੇ ਆਪ ਉਠਾ ਕੇ ਤੁਰਨ ਲੱਗ ਪਿਆ ਸੀ। ਉਹਨਾਂ ਦਿਨਾਂ 'ਚ ਹੀ ਬਿੱਕਰ ਦਾ ਵਿਆਹ ਸੁਰਜੀਤ ਕੌਰ ਨਾਲ ਹੋ ਗਿਆ ਸੀ। ਮਾਂ ਨੂੰ ਆਪਣੇ ਪੁੱਤ ਦੇ ਵਿਆਹਣ ਦਾ ਬੇਹੱਦ ਚਾਅ ਸੀ। ਵਿਆਹ ਦੇ ਦਿਨ ਧਰਨ ਤੋਂ ਲੈ ਕੇ ਨੂੰਹ ਦੇ ਘਰ ਆਉਣ ਤੱਕ ਉਹਦੇ ਪੱਬ ਧਰਤੀ ਤੇ ਨਹੀਂ ਸੀ ਲੱਗੇ। ਫਿਰ ਨੂੰਹ ਦੇ ਘਰ ਆਉਂਦਿਆਂ ਹੀ ਉਸ ਨੇ ਰੋਟੀ ਟੁੱਕ ਤੋਂ ਲੈ ਕੇ ਸਾਰਾ ਲੈਣ ਦੇਣ ਤੇ ਕੰਮ ਕਾਜ ਉਹਨੂੰ ਸੰਭਾਲ ਦਿੱਤੇ। ਜੀਤੋ ਦਾ ਸੁਭਾਅ, ਰਹਿਣ ਸਹਿਣ ਤੇ ਹੋਰ ਗੁਣ ਮਾਂ ਨੂੰ ਬਹੁਤ ਪਸੰਦ ਸਨ। ਇੱਕ ਵਾਰ ਤਾਂ ਘਰ ਦੀ ਗੱਡੀ ਚੰਗੀ ਤਰ੍ਹਾਂ ਰਿੜ ਪਈ ਸੀ ਤੇ ਬਿੱਕਰ ਆਪ ਵੀ ਬੜਾ ਖੁਸ਼ ਸੀ। ਪਰ ਵਿਆਹ ਤੋਂ ਸਾਲ ਕੁ ਬਾਅਦ ਹੀ ਮਾਂ ਸਿਆਲ ਦੀ ਰੁੱਤ 'ਚ ਬਿਮਾਰ ਪੈ ਗਈ।
ਉਹਦਾ ਬੁਖਾਰ ਟੁੱਟਣ ਵਿੱਚ ਹੀ ਨਹੀਂ ਸੀ ਆ ਰਿਹਾ। ਫਿਰ ਅਨੇਕਾਂ ਓਹੜ-ਪੋਹੜ ਕਰਨ ਦੇ ਬਾਵਜੂਦ ਵੀ ਉਹਦੀ ਮਾਂ ਹਰਕੌਰ ਉਸ ਤੋਂ ਸਦਾ ਲਈ ਵਿਛੜ ਗਈ। ਘਰ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਇੱਕਦਮ ਉਹਦੇ 'ਤੇ ਆ ਪਿਆ। ਹੁਣ ਉਹਨੂੰ ਭਾਈਚਾਰੇ ਦੇ ਤੌਰ 'ਤੇ ਪਿੰਡ ਵਾਲਿਆਂ ਦੀਆਂ ਖੁਸ਼ੀਆਂ, ਗਮੀਆਂ ਤੇ ਹੋਰ ਰਸਮਾਂ 'ਚ ਆਪ ਹੀ ਸ਼ਾਮਿਲ ਹੋਣਾ ਪੈਂਦਾ ਸੀ ਤੇ ਕਦੇ-ਕਦੇ ਉਹਨੂੰ ਲੱਗਣ ਲੱਗ ਪੈਂਦਾ ਜਿਵੇਂ ਉਹ ਜਵਾਨੀ 'ਚ ਹੀ ਬੁੱਢਾ ਹੁੰਦਾ ਜਾ ਰਿਹਾ ਹੋਵੇ। ਉੱਧਰ ਉਹਦੀ ਪਤਨੀ ਵੀ ਉਦਾਸ-ਉਦਾਸ ਰਹਿਣ ਲੱਗ ਪਈ। ਹਰ ਵਕਤ ਹਸੂ-ਹਸੂ ਕਰਨ ਵਾਲੀ ਜੀਤੋ ਸਾਰਾ ਦਿਨ ਚੁੱਪ-ਗੜੁੱਪ ਰਹਿੰਦੀ ਤੇ ਬਿੱਕਰ ਭਾਵੇਂ ਵੱਧ ਤੋਂ ਵੱਧ ਸਮਾਂ ਆਪਣੀ ਪਤਨੀ ਲਈ ਕੱਢਦਾ ਸੀ, ਉਹਨੇ ਖੇਤੀਬਾੜੀ ਦਾ ਕੰਮ ਵੀ ਲਗਭਗ ਛੱਡਿਆ ਹੀ ਹੋਇਆ ਸੀ, ਕਿਉਂਕਿ ਸੰਦਾਂ ਦੀ ਥੋੜ ਤੇ ਮਹਿੰਗਾਈ ਕਾਰਨ ਜ਼ਮੀਨ ਜ਼ਬਤੀ ਦੇ ਦਿੱਤੀ ਹੋਈ ਸੀ। ਨਾਲੇ ਜ਼ਮੀਨ ਵੀ ਕਿਹੜਾ ਇੰਨੀ ਜ਼ਿਆਦਾ ਸੀ ਜਿਹਦੇ ਲਈ ਇੰਨੇ ਮਹਿੰਗੇ ਸੰਦ ਖਰੀਦੇ ਜਾਂਦੇ। ਪਰ ਫਿਰ ਵੀ ਕੋਈ ਚਿੰਤਾ ਦੀ ਸਿਉਂਕ ਦਿਨੋਂ-ਦਿਨ ਉਹਦੀ ਪਤਨੀ ਨੂੰ ਅੰਦਰੋਂ-ਅੰਦਰ ਖਾਈ ਜਾ ਰਹੀ ਸੀ। ਇੱਕ ਦਿਨ ਜਦੋਂ ਬਰਾਂਡੇ ਵਿੱਚ ਬੈਠੇ ਗੱਲਾਂ ਕਰ ਰਹੇ ਸਨ ਤਾਂ ਰੇਡੀਓ 'ਤੇ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਜਿਹਦੇ ਵਿੱਚ ਪਰਿਵਾਰ ਕਲਿਆਣ ਸੰਬੰਧੀ ਕੋਈ ਵਾਰਤਾ ਸੁਣਾਈ ਜਾ ਰਹੀ ਸੀ, ਜਿਹਨੂੰ ਸੁਣਦਿਆਂ ਸਾਰ ਜੀਤੋ ਇੱਕਦਮ ਉਦਾਸ ਹੋ ਗਈ। ਫਿਰ ਕੱਪੜਾ ਲੈ ਕੇ ਮੰਜੇ 'ਤੇ ਪੈ ਗਈ ਤੇ ਬਿੱਕਰ ਦੇ ਬਾਰ-ਬਾਰ ਪੁੱਛਣ 'ਤੇ ਵੀ ਉਹਨੇ ਕੁਝ ਨਾ ਦੱਸਿਆ। ਉਹ ਤਾਂ ਅਕਸਰ ਇਸ ਤਰ੍ਹਾਂ ਦੀਆਂ ਵਾਰਤਾਵਾਂ ਸੁਣ ਕੇ ਉਦਾਸ ਹੋ ਜਾਇਆ ਕਰਦੀ ਸੀ। ਉਹਦਾ ਮੂਡ ਉਦੋਂ ਤੱਕ ਠੀਕ ਨਾ ਹੁੰਦਾ ਜਦੋਂ ਤੱਕ ਬਿੱਕਰ ਉਹਨੂੰ ਯਕੀਨ ਨਾ ਕਰਵਾ ਦਿੰਦਾ ਕਿ ਸਵੇਰੇ ਉਹ ਕਿਸੇ ਚੰਗੇ ਡਾਕਟਰ ਦੇ ਜ਼ਰੂਰ ਜਾਣਗੇ, ਤੇ ਦੂਜੇ ਦਿਨ ਉਹ ਕਿਸੇ ਡਾਕਟਰ ਨੂੰ ਵੀ ਮਿਲਣ ਲਈ ਰਵਾਨਾ ਹੋ ਜਾਂਦੇ ਤੇ ਡਾਕਟਰ ਹਰ ਵਾਰੀ ਕੋਈ ਨਾ ਕੋਈ ਨਵੀਂ ਦਵਾਈ ਦੱਸ ਦਿੰਦਾ ਤੇ ਨਵੇਂ ਨੁਸਖੇ ਲਿਖ ਦਿੰਦਾ ਤੇ ਰੁਪਈਏ ਪਲਾਂ 'ਚ ਹੀ ਬਿੱਕਰ ਦੀ ਜੇਬ 'ਚੋਂ ਨਿਕਲ ਕੇ ਡਾਕਟਰ ਦੀ ਜੇਬ 'ਚ ਚਲੇ ਜਾਂਦੇ। ਮਾਂ ਨੇ ਔਖੀ-ਸੌਖੀ ਹੋ ਕੇ ਉਹਨੂੰ 10 ਜਮਾਤਾਂ ਕਰਵਾਈਆਂ ਸਨ ਤੇ ਜੀਤੋ ਵੀ 8 ਜਮਾਤਾਂ ਪੜ੍ਹੀ ਹੋਈ ਸੀ। ਭਾਵੇਂ ਉਹ ਸਾਰਾ ਕੁਝ ਸਮਝਦੇ ਸਨ, ਫਿਰ ਵੀ ਇਸ ਦੁਖਦਾਈ ਸਥਿਤੀ ਨੇ ਉਹਨਾਂ ਨੂੰ ਬੇਹੱਦ ਗੁਣੇ ਬਣਾ ਦਿੱਤਾ। ਜਦੋਂ ਬਾਜ਼ਾਰ ਵਿੱਚ ਤੁਰਦੇ, ਹਸਪਤਾਲ 'ਚ ਜਾਂਦੇ ਤਾਂ ਰਸਤੇ 'ਚ ਕੰਧਾਂ 'ਤੇ ਲੱਗੇ 2 ਜਾਂ 3 ਬੱਚੇ ਵਾਲੇ ਬੋਰਡਾਂ ਨੂੰ ਜੀਤੋ ਹਸਰਤ ਭਰੀਆਂ ਨਿਗਾਹਾਂ ਨਾਲ ਤੱਕਦੀ, ਜਿਵੇਂ ਬੋਰਡ 'ਤੇ ਬਣਾਈ ਨਿੱਕੀ ਜਿਹੀ ਕੁੜੀ ਦੀਆਂ ਚੁੰਡੀਆਂ ਉਹ ਆਪ ਗੁੰਦਣਾ ਚਾਹੁੰਦੀ ਹੋਵੇ, ਉਹ ਗੋਲ-ਮਟੋਲ ਜਿਹੇ ਮੁੰਡੇ ਨੂੰ ਘੁੱਟ ਕੇ ਪਿਆਰ ਕਰਨਾ ਚਾਹੁੰਦੀ ਹੋਵੇ। ਕਈ ਵਾਰ ਤਾਂ ਉਹ ਅਖਬਾਰਾਂ 'ਚੋਂ ਨੰਨੇ-ਮੁੰਨੇ ਬੱਚਿਆਂ ਦੀਆਂ ਤਸਵੀਰਾਂ ਕੱਟ ਕੇ ਵੀ ਰੱਖ ਲੈਂਦੀ ਤੇ ਬੀਕਰ ਉਹਦੇ ਮਨ ਦੀ ਹਾਲਤ ਨੂੰ ਸਮਝਦਾ ਹੋਇਆ ਵੀ ਚੁੱਪ ਹੀ ਰਹਿੰਦਾ। ਉਹਨਾਂ ਦਾ ਵਿਆਹ ਹੋਇਆ ਕਿੰਨੇ ਹੀ ਵਰ੍ਹੇ ਬੀਤ ਗਏ। ਇਹਨਾਂ ਵਰ੍ਹਿਆਂ 'ਚ ਬੜਾ ਕੁਝ ਬਦਲ ਗਿਆ ਸੀ। ਹੁਣ ਤਾਂ ਉਹਨਾਂ ਨੂੰ ਪਹਿਲੇ ਸਾਲ ਲਈ ਲਾਈ ਸ਼ਰਤ ਵੀ ਭੁੱਲਦੀ ਜਾ ਰਹੀ ਸੀ, ਜਿਹਦੇ ਅਨੁਸਾਰ ਜੀਤੋ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਪਹਿਲਾਂ ਕੁੜੀ ਹੋਊ ਤੇ ਬਿੱਕਰ ਕਹਿੰਦਾ ਸੀ, ਨਹੀਂ ਨਹੀਂ, ਪਹਿਲਾਂ ਮੁੰਡਾ ਹੋਊ। ਫਿਰ ਬੱਚੇ ਦਾ ਨਾਮ ਧਰਨ ਲਈ ਵੀ ਉਹਨਾਂ 'ਚ ਬੜਾ ਵਾਦ-ਵਿਵਾਦ ਛਿੜਿਆ ਹੁੰਦਾ। ਫਿਰ ਦੋਵਾਂ ਨੇ ਰਲ ਕੇ ਮੁੰਡੇ ਤੇ ਕੁੜੀਆਂ ਵਾਲੇ ਨਵੇਂ ਨਾਵਾਂ ਦੀਆਂ ਲਿਸਟਾਂ ਤਿਆਰ ਕੀਤੀਆਂ।
ਇਹਨਾਂ 'ਚੋਂ ਲੱਭ ਕੇ ਹੀ ਉਹਨਾਂ ਨੇ ਪਹਿਲੇ ਬੱਚੇ ਦਾ ਨਾਮ ਰੱਖਣਾ ਸੀ। ਪਰ ਹੁਣ ਤਾਂ ਜਿਵੇਂ ਸਾਰੇ ਚਾਅ ਹੀ ਮਰਦੇ ਜਾ ਰਹੇ ਹੋਣ। ਜੀਤੋ ਪੇਕੇ ਤਾਂ ਜਾਂਦੀ ਤੇ ਸਹੇਲੀਆਂ ਬਾਰ-ਬਾਰ ਪੁੱਛਦੀਆਂ, "ਕੁੜੇ, ਕਦੋਂ ਆਉਣਾ ਖੁਸ਼ੀ ਦਾ ਦਿਨ?" ਉਹਦੀ ਮਾਂ ਤੇ ਉਹਦੀਆਂ ਭੈਣਾਂ ਉਹਦੇ ਵੱਲ ਪ੍ਰਸ਼ਨ ਭਰੀਆਂ ਨਿਗਾਹਾਂ ਨਾਲ ਤੱਕਦੀਆਂ ਰਹਿੰਦੀਆਂ, ਜਿਵੇਂ ਉਹਨੂੰ ਵਿਆਹ ਤੋਂ ਬਾਅਦ ਬੀਤ ਚੁੱਕੇ ਸਾਲਾਂ ਦਾ ਅਹਿਸਾਸ ਕਰਵਾ ਰਹੀਆਂ ਹੋਣ। ਕਈ ਵਾਰ ਉਹਨੂੰ ਲੱਗਦਾ ਜਿਵੇਂ ਕੋਈ ਉਹਦੀ ਸਮੁੱਚੀ ਦੇਹ ਵਿੱਚ ਕੰਡੇ ਚੁਭਾ ਰਿਹਾ ਹੋਵੇ। ਜਦੋਂ ਕਦੇ ਉਸ ਦਰ 'ਤੇ ਖਲੋਤੀਆਂ ਮੰਗਤੀਆਂ "ਤੇਰੇ ਬੱਚੇ ਜੀਣ ਜਾਂ ਸੱਤ ਪੁੱਤ ਹੀ ਹੋਣ" ਕਹਿ ਕੇ ਅਸੀਸਾਂ ਦਿੰਦੀਆਂ ਤਾਂ ਕੋਈ ਸੁਭਾਵਿਕ ਹੀ ਪੁੱਛ ਲੈਂਦੀ, "ਕੁੜੇ, ਕਿੰਨੇ ਬੱਚੇ ਨੇ ਤੇਰੇ? ਜਾਂ ਕੋਈ ਬੱਚਾ ਘਰ ਨਹੀਂ ਦਿਖਾਈ ਦਿੰਦਾ, ਪੜ੍ਹਨ ਗਏ ਹੋਏ ਨੇ?" ਤਾਂ ਉਹ ਅੰਦਰ ਵੜ ਕੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ। ਬਿੱਕਰ ਸਮਝਾਉਂਦਾ ਥੱਕ ਜਾਂਦਾ, ਹਾਰ ਕੇ ਘਰੋਂ ਬਾਹਰ ਨਿਕਲ ਜਾਂਦਾ। ਉਹ ਮਹਿਸੂਸ ਕਰਦਾ ਜਿਵੇਂ ਉਹਨਾਂ ਦੇ ਵਿਆਹ ਦੀ ਉਮਰ ਹੌਲੀ-ਹੌਲੀ ਨਰਕ ਬਣਦੀ ਜਾ ਰਹੀ ਹੋਵੇ। ਫਿਰ ਇੱਕ ਦਿਨ ਬਿੱਕਰ ਨੇ ਇੱਕ ਨਸਲਦਾਰ ਅੰਬ ਦਾ ਬੂਟਾ ਲਿਆ ਕੇ ਲਾ ਲਿਆ, ਜਿਹਦੇ ਬਾਰੇ ਰਾਏ ਸੀ ਕਿ ਇਹਦੀ ਛਾਂ ਵੀ ਸੰਘਣੀ ਹੈ ਤੇ ਫਲ ਵੀ ਵਧੀਆ ਲੱਗਦਾ। ਬਿੱਕਰ ਨੇ ਬੜੀ ਮਿਹਨਤ ਨਾਲ ਇਹਨੂੰ ਪਾਲਿਆ। ਕਦੇ ਗਡਾਈ ਕਰਦਾ, ਕਦੇ ਖਾਦ ਪਾਉਂਦਾ, ਕਦੇ ਵਾੜ ਕਰਦਾ ਤੇ ਕਦੇ ਮੌਸਮ ਦੀ ਕਰੋਪੀ ਤੋਂ ਬਚਾਉਣ ਲਈ ਆਸਰਾ ਵੀ ਕਰਦਾ। ਭਾਵੇਂ ਜੀਤੋ ਸਭ ਕਾਸੇ ਵਿੱਚ ਉਹਦਾ ਹੱਥ ਤਾਂ ਵਟਾਉਂਦੀ, ਪਰ ਜਦੋਂ ਕਿਤੇ ਬਿੱਕਰ ਅੰਬ ਦੇ ਕੂਲੇ-ਕੂਲੇ ਪੱਤਿਆਂ ਨੂੰ ਪਲੋਸਦਾ ਤਾਂ ਉਹ ਬੇਹੱਦ ਉਦਾਸ ਹੋ ਜਾਂਦੀ। ਉਹਦੀਆਂ ਅੱਖਾਂ ਭਰ ਆਉਂਦੀਆਂ। ਉਹਨੂੰ ਲੱਗਦਾ ਜਿਵੇਂ ਬਿੱਕਰ ਆਪਣੇ ਹੱਥੀਂ ਲਾਏ ਬੂਟੇ 'ਚੋਂ ਹੀ ਆਪਣੇ ਬੱਚੇ ਦਾ ਪਿਆਰ ਪੂਰਾ ਕਰ ਰਿਹਾ ਹੋਵੇ। ਪਰ ਉਹਨੇ ਇਹ ਗੱਲ ਉਹਨੂੰ ਪੁੱਛੀ ਕਦੇ ਨਾ। ਜਿਉਂ-ਜਿਉਂ ਉਮਰ ਵੱਧਦੀ ਜਾ ਰਹੀ ਸੀ, ਘਰ ਹੋਰ ਵੀ ਵੱਢ ਖਾਣ ਨੂੰ ਆਉਣ ਲੱਗ ਪਿਆ। ਕੋਈ ਕੰਮ ਕਰੇ ਵੀ ਤਾਂ ਕਿਹਦੇ ਲਈ ਕਰੇ, ਜੀਵੇ ਵੀ ਤਾਂ ਕਿਹਦੇ ਲਈ ਜੀਵੇ, ਉਹਨਾਂ ਨੂੰ ਸਮਝ ਨਹੀਂ ਸੀ ਪੈਂਦੀ। ਹੁਣ ਤਾਂ ਆਸ ਦੀਆਂ ਸਾਰੀਆਂ ਕਿਰਨਾਂ ਵੀ ਦਿਨੋਂ-ਦਿਨ ਮੱਧਮ ਪੈਂਦੀਆਂ ਜਾ ਰਹੀਆਂ ਸਨ। ਜਦੋਂ ਕੋਈ ਕਿਸੇ ਨੂੰ ਸੁਣਾ ਕੇ ਔਂਤ ਦੀ ਗਾਲ੍ਹ ਕੱਢਦਾ ਤਾਂ ਉਹਨਾਂ ਦਾ ਕਾਲਜਾ ਕੱਢਿਆ ਜਾਂਦਾ। ਬਹੁਤ ਸ਼ਬਦ ਉਹਨਾਂ ਨੂੰ ਬਹੁਤ ਹੀ ਡਰਾਉਣਾ ਜਿਹੇ ਲੱਗਣ ਲੱਗ ਪਏ ਸੀ। ਉਹਨਾਂ ਦੇ ਹਾਣੀ ਤੇ ਬਰਾਬਰ ਦੇ ਕਈ-ਕਈ ਬੱਚਿਆਂ ਵਾਲੇ ਹੋ ਗਏ ਸੀ। ਹੁਣ ਤਾਂ ਭਤੀਜਿਆਂ ਦੇ ਥਾਂ ਲੱਗਦੇ ਵੀ ਨੰਬਰ ਲੈ ਗਏ ਸੀ। ਮਾਵਾਂ ਸਕੂਲ ਤੋਰਨ ਤੋਂ ਪਹਿਲਾਂ ਬੱਚਿਆਂ ਦੇ ਸਿਰ ਗੁੰਦਦੀਆਂ, ਰੋਟੀ ਲਾਹ ਕੇ ਖਵਾਉਂਦੀਆਂ, ਪਰ ਉਹ ਦੋਵੇਂ ਜੀਅ ਇੱਕ ਦੂਜੇ ਵੱਲ ਸੱਖਣੀਆਂ ਨਿਗਾਹਾਂ ਨਾਲ ਤੱਕਦੇ ਰਹਿੰਦੇ। ਜਦੋਂ ਕੋਈ ਗੱਲਾਂ ਮਾਰਨ ਲਈ ਔਰਤ ਜੀਤੋ ਨੂੰ ਇਹ ਕਹਿ ਕੇ ਤੁਰਨ ਲੱਗਦੀ, "ਕੁੜੇ, ਤੂੰ ਤਾਂ ਵਿਹਲੀ ਐਂ, ਦੋ ਜੀਆਂ ਦਾ ਕਾਹਦਾ ਕੰਮ ਆ? ਮੈਂ ਤਾਂ ਭੈਣੇ ਪੱਪੂ ਹੋਰਾਂ ਦੀਆਂ ਵਰਦੀਆਂ ਧੋਣੀਆਂ ਨੇ, ਸਕੂਲ ਦਾ ਕੰਮ ਕਰਾਉਣਾ," ਤਾਂ ਉਹਨੂੰ ਲੱਗਦਾ ਜਿਵੇਂ ਉਹਦੇ ਮੂੰਹ 'ਤੇ ਕੋਈ ਕੱਸ-ਕੱਸ ਕੇ ਚਪੇੜਾਂ ਮਾਰ ਰਿਹਾ ਹੋਵੇ। ਉਹਨਾਂ ਦੇ ਘਰ ਮੂਹਰੇ ਹਰ ਰੋਜ਼ ਸਵੇਰੇ ਸਕੂਲ ਵਾਲੀ ਬੱਸ ਨੰਨ੍ਹੇ-ਮੁੰਨੇ ਬੱਚਿਆਂ ਨੂੰ ਲੈ ਕੇ ਲੰਘਦੀ। ਉਹ ਉਦਾਸ ਹੋ ਕੇ ਉਹਨੂੰ ਵੇਖਦੀ ਰਹਿੰਦੀ ਤੇ ਬਿੱਕਰ ਵੀ ਅੰਦਰੇ ਅੰਦਰ ਝੁਰਦਾ ਰਹਿੰਦਾ। ਪਰ ਅੱਜ ਤਾਂ ਬਿੱਕਰ ਨੂੰ ਲੱਗਦਾ ਸੀ ਜਿਵੇਂ ਸੱਚਮੁੱਚ ਹੀ ਉਹ ਕਿਸੇ ਤੇਜ਼ ਅਗਨੀ 'ਚ ਝੁਲਸਿਆ ਜਾ ਰਿਹਾ ਹੋਵੇ।
ਉਹਦੇ ਕੰਨਾਂ 'ਚੋਂ ਉਸ ਨੂੰ ਇੱਕ ਸੇਕ ਜਿਹਾ ਨਿਕਲਦਾ ਮਹਿਸੂਸ ਹੋ ਰਿਹਾ ਸੀ। ਇੱਕ ਜਲਣ ਜਿਹੀ ਨੇ ਉਹਨੂੰ ਸਾਰੀ ਰਾਤ ਸੌਣ ਨਾ ਦਿੱਤਾ ਤੇ ਉਹਦੇ ਨਾਲ ਹੀ ਜੀਤੋ ਵੀ ਜਾਗਦੀ ਰਹੀ, ਪੱਖਾ ਝੱਲਦੀ ਰਹੀ। ਪੱਖੇ ਦੀ ਹਵਾ ਨਾਲ ਭਲਾ ਮਨ ਅੰਦਰਲੀ ਅਗਨੀ ਕਦੋਂ ਬੁਝਦੀ ਆ? ਹਜੇ ਕੁਝ ਦਿਨ ਪਹਿਲਾਂ ਹੀ ਤਾਂ ਜੀਤੋ ਦੀ ਭੈਣ ਦੇ ਵੱਡੇ ਮੁੰਡੇ ਦਾ ਵਿਆਹ ਸੀ ਤੇ ਮਾਸੀ ਮਾਸੜ ਹੋਣ ਦੇ ਨਾਤੇ ਉਹਨਾਂ ਦਾ ਜਾਣਾ ਤਾਂ ਬਹੁਤ ਜ਼ਰੂਰੀ ਸੀ। ਉਹਨਾਂ ਦੇ ਘਰ ਦਾ ਸਾਰਾ ਸਮਾਨ ਥਾਂ ਸਿਰ ਟਿਕਾ ਕੇ ਜਿੰਦਰਾ ਲਾ ਦਿੱਤਾ ਤੇ ਬਿੱਕਰ ਨੇ ਤੁਰਨ ਤੋਂ ਪਹਿਲਾਂ ਕਿੰਨੀ ਹੀ ਵਾਰੀ ਅੰਬ ਦੇ ਕੋਲੇ-ਕੋਲੇ ਪੱਤਿਆਂ ਨੂੰ ਪਲੋਸਿਆ, ਵਾੜ ਨੂੰ ਠੀਕ ਕੀਤਾ ਤੇ 2-3 ਬਾਲਟੀਆਂ ਪਾਣੀ ਦੀਆਂ ਵੀ ਪਾਈਆਂ। ਡੰਗਰ ਪਸ਼ੂ ਤਾਂ ਉਹਨਾਂ ਕੋਲ ਕੋਈ ਹੈ ਨਹੀਂ ਸੀ, ਦੁੱਧ ਵਗੈਰਾ ਵੀ ਉਹ ਤਾਂ ਮੁੱਲ ਹੀ ਲੈ ਕੇ ਪੀਂਦੇ ਸੀ। ਫਿਰ ਵੀ ਉਹਨਾਂ ਲੱਕੜ ਦੀਆਂ ਬਿਰਲੀਆਂ ਫੱਟੀਆਂ ਵਾਲੇ ਦਰਵਾਜ਼ੇ ਨੂੰ ਸਮਾਰ ਕੇ ਭੇੜਿਆ ਤੇ ਕੁੰਡਾ ਲਾ ਦਿੱਤਾ। ਵਿਆਹ ਵਾਲੇ ਘਰ ਜਾ ਕੇ 2 ਦਿਨ ਤਾਂ ਰਸਮਾਂ ਰਿਵਾਜਾਂ ਵਿੱਚ ਰੁੱਝੇ ਰਹੇ ਤੇ ਪਿਛਲੇ 2 ਦਿਨ ਉਹਨਾਂ ਨੂੰ ਜ਼ੋਰ ਪਾ ਕੇ ਰੱਖ ਲਿਆ। ਹਰ ਕੋਈ ਕਹਿ ਰਿਹਾ ਸੀ, ਤੁਹਾਡਾ ਪਿੱਛੇ ਕੌਣ ਆ ਫਿਕਰ ਕਰਨ ਵਾਲਾ, ਜਦੋਂ ਮਰਜ਼ੀ ਚਲੇ ਜਾਇਓ। ਤਾਂ ਵਿਕਰ ਦੇ ਬਾਰ-ਬਾਰ ਕਹਿਣ ਤੇ ਵੀ ਉਹਨਾਂ ਨੂੰ ਚੌਥੇ ਦਿਨ ਬਾਅਦ ਹੀ ਘਰ ਪਰਤਣ ਦਿੱਤਾ ਸੀ। ਘਰ ਆ ਕੇ ਦੇਖਿਆ ਤਾਂ ਨਕਸ਼ਾ ਹੀ ਬਦਲਿਆ ਪਿਆ ਸੀ। ਸ਼ਾਇਦ ਬਿਰਲੀਆਂ ਫੱਟੀਆਂ 'ਚੋਂ ਹੱਥ ਪਾ ਕੇ ਕਿਸੇ ਨੇ ਕੁੰਡਾ ਖੋਲ੍ਹ ਲਿਆ ਹੋਵੇ। ਜਦੋਂ ਵਿਹੜੇ 'ਚ ਆ ਕੇ ਦੇਖਿਆ ਤਾਂ ਬਿੱਕਰ ਨੂੰ ਘਮੇਰ ਜਿਹੀ ਆ ਗਈ। ਉਹਦਾ ਹੱਥੀਂ ਲਾਇਆ ਬੂਟਾ ਰੁੰਡ-ਮਰੁੰਡ ਹੋਇਆ ਧਰਤੀ 'ਤੇ ਟੁੱਟਿਆ ਪਿਆ ਸੀ। ਪਾਣੀ ਵਾਲੇ ਟੋਏ 'ਚ ਕਿਸੇ ਪਸ਼ੂ ਦੀਆਂ ਪੈੜਾਂ ਸਨ। ਬਿੱਕਰ ਦੇ ਚਿਹਰੇ 'ਤੇ ਗੁੱਸੇ ਤੇ ਚਿੰਤਾ ਦੇ ਨਿਸ਼ਾਨ ਉੱਭਰ ਆਏ। ਪਤੀ ਵਰਗੀ ਹਾਲਤ ਜੀਤੋ ਦੀ ਵੀ ਸੀ। ਉਹ ਕਿੰਨੀ ਦੇਰ ਅਵਾਰਾ ਪਸ਼ੂਆਂ ਨੂੰ ਤੇ ਹੋਰ ਪਤਾ ਨਹੀਂ ਕਿਹਨੂੰ-ਕਿਹਨੂੰ ਗਾਲ੍ਹਾਂ ਕੱਢਦੇ ਰਹੇ। ਫਿਰ ਬਿੱਕਰ ਆਪਣੇ ਕੱਪੜੇ ਲਾਹ ਕੇ ਬਾਹਰ ਨਿਕਲ ਗਿਆ। ਜੀਤੋ ਨੇ ਦੇਖਿਆ ਕਿ ਉਹਨਾਂ ਦੇ ਗੁਆਂਢੀਆਂ ਦੇ ਮੁੰਡੇ ਨਿਰਮਲ ਤੋਂ ਪੁੱਛ ਰਿਹਾ ਸੀ, ਨਿਰਮਲ, ਸਾਡੇ ਵੱਲ ਕੋਈ ਡੰਗਰ ਵੜਦਾ ਤਾਂ ਨਹੀਂ ਦੇਖਿਆ? ਨਾ ਚਾਚਾ, ਇੱਕ ਦੋ ਜਵਾਕ ਜਿਹੇ ਤਾਂ ਜ਼ਰੂਰ ਫਿਰਦੇ ਸੀ, ਮੈਂ ਹਟਾਏ ਵੀ ਸੀ, ਪਰ ਸੋਚਿਆ ਚਲੋ ਚਾਚੇ ਹੋਰੀਂ ਇੱਥੇ ਹੀ ਕਿਤੇ ਹੋਣੇ ਨੇ, ਨਿਰਮਲ ਨੇ ਜਵਾਬ ਦਿੱਤਾ। ਨਿਰਮਲ, ਸਾਡਾ ਅੰਬ ਕਿਸੇ ਡੰਗਰ ਨੇ ਤੋੜਤਾ, 2 ਸਾਲ ਤੱਕ ਫਲ ਲੱਗ ਜਾਣਾ ਸੀ ਉਹਨੂੰ। ਮੈਂ ਤਾਂ ਧਰਮ ਨਾਲ ਇਹ ਅੰਬ ਪੁੱਤਾਂ ਵਾਂਗੂ ਪਾਲਿਆ ਸੀ। ਤੇ ਫਿਰ ਉਸ ਨੇ ਨੀਵੀਂ ਪਾ ਲਈ। ਨਿਰਮਲ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਬਿੱਕਰ ਉੱਥੋਂ ਤੁਰ ਪਿਆ। ਜੀਤੋ ਨੂੰ ਜਾਪਿਆ ਅੱਜ ਸੱਚਮੁੱਚ ਉਹਨਾਂ ਦਾ ਬੁਢਾਪਾ ਕਿਸੇ ਸੰਘਣੀ ਛਾਂ ਨੂੰ ਤਰਸ ਰਿਹਾ ਹੋਵੇ, ਕਿਸੇ ਫਲ ਦੀ ਲਾਲਸਾ ਉਹਨਾਂ ਨੂੰ ਅੰਦਰੋਂ ਅੰਦਰ ਤੜਫਾ ਰਹੀ ਹੋਵੇ, ਕੋਈ ਮੋਹ ਉਹਨਾਂ ਦੇ ਮਨ 'ਤੇ ਕਬਜ਼ਾ ਕਰੀ ਬੈਠਿਆ ਹੋਵੇ। ਬਿੱਕਰ ਦੇ ਉਸ ਮੋਹ ਨੂੰ ਅੱਜ ਸੱਟ ਵੱਜੀ ਸੀ। ਉਹਨੂੰ ਜਾਪਿਆ ਜਿਵੇਂ ਉਹਦੇ ਸਿਰ ਤੋਂ ਸੰਘਣੀ ਛਾਂ ਉੱਠ ਗਈ ਹੋਵੇ। ਜੀਤੋ ਵੀ ਉਦਾਸ ਹੋ ਗਈ ਸੀ ਤੇ ਰੋਂਦੀ ਰਹੀ। ਫਿਰ ਬਿੱਕਰ ਕਾਫੀ ਹਨੇਰੇ ਹੋਏ ਘਰ ਆਇਆ। ਉਹਦੇ ਕਦਮ ਲੜਖੜਾ ਰਹੇ ਸਨ। ਜੀਤੋ ਸਮਝ ਗਈ ਕਿ ਉਹਨੇ ਸ਼ਰਾਬ ਪੀਤੀ ਹੋਈ ਆ। ਉਹਦੇ ਬਾਰ-ਬਾਰ ਕਹਿਣ ਤੇ ਵੀ ਬਿੱਕਰ ਨੇ ਰੋਟੀ ਨਾ ਖਾਧੀ ਤੇ ਮੰਜੇ ਤੇ ਪੈ ਗਿਆ।
ਫਿਰ ਰੋਣ ਲੱਗ ਪਿਆ। ਜੀਤੋ ਨੇ ਪਹਿਲੀ ਵਾਰ ਬਿੱਕਰ ਨੂੰ ਇਸ ਤਰ੍ਹਾਂ ਸੁਲਗਦੇ ਤੇ ਤੜਫਦੇ ਹੋਏ ਤੱਕਿਆ ਸੀ। ਉਹ ਖੁਦ ਵੀ ਤਾਂ ਅੰਦਰੋਂ ਧੋਖੀ ਰਹੀ ਸੀ। ਹੌਲੀ-ਹੌਲੀ ਉਹ ਚੁੱਪ ਕਰ ਗਿਆ ਤੇ ਸਿੱਧਾ ਪਿਆ ਆਕਾਸ਼ ਵੱਲ ਘੂਰਦਾ ਰਿਹਾ। ਜੀਤੋ ਨਿਰੰਤਰ ਉਹਨੂੰ ਪੱਖਾ ਝੱਲਦੀ ਰਹੀ। ਉਹਨੇ ਇੱਕ ਵਾਰ ਤਾਂ ਪਾਸਾ ਪਰਤਦੇ ਹੋਏ ਜੀਤੋ ਨੂੰ ਫੇਰ ਸੌਣ ਲਈ ਕਿਹਾ। ਤਾਰਿਆਂ ਦਾ ਅੰਦਾਜ਼ਾ ਲਾਉਂਦਾ ਇਹ ਸੋਚ ਰਿਹਾ ਸੀ ਕਿ ਉਹਨਾਂ ਦੀ ਉਮਰ ਵਾਂਗ ਇਹ ਰਾਤ ਵੀ ਕਿੰਨੀ ਲੰਮੀ ਤੇ ਕਿੰਨੀ ਡਰਾਉਣੀ ਆ ਕਿ ਬੀਤਣ ਵਿੱਚ ਹੀ ਨਹੀਂ ਆ ਰਹੀ। ਇਹ ਸੀ ਇੱਕ ਬੇਔਲਾਦ ਜੋੜੇ ਦੀ ਦਰਦ ਭਰੀ ਕਹਾਣੀ, ਜੋ ਲਿਖੀ ਗਈ ਸੀ ਜੀ ਮੇਜਰ ਮਾਂਗਟ ਜੀ ਵੱਲੋਂ ਤੇ ਕਹਾਣੀ ਸੀ ਉਮਰੋਂ ਲੰਮੀ ਰਾਤ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਜੀ ਤੇ ਆਪਣੇ ਆਪਣੇ ਵਿਚਾਰ ਦੇਣਾ ਬਿਲਕੁਲ ਨਾ ਭੁੱਲਣਾ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।